ਆਖਰਕਾਰ ਅਕਾਲੀ ਦਲ ਨੂੰ ਇੱਕ ਵੱਡਾ ਝਟਕਾ ਗਿੱਦੜਬਾਹੇ ਅਕਾਲੀ ਦਲ ਦੇ ਗ੍ਰਹਿ ਜ਼ਿਲ੍ਹੇ 'ਚੋਂ ਲੱਗਿਆ ਹੈ। ਸੁਖਬੀਰ ਸਿੰਘ ਬਾਦਲ ਨੂੰ ਡਿੰਪੀ ਢਿੱਲੋਂ ਨੇ ਛੱਡ ਦਿੱਤਾ। ਮੈਂ ਇਹ ਨਹੀਂ ਕਹਾਂਗਾ ਕਿ ਅਕਾਲੀ ਦਲ ਨੂੰ ਛੱਡਿਆ, ਡਿੰਪੀ ਢਿੱਲੋਂ ਨੇ ਸੁਖਬੀਰ ਸਿੰਘ ਬਾਦਲ ਨੂੰ ਛੱਡਿਆ। ਛੱਡਿਆ ਕਿਉਂ ਹੈ, ਇਹ ਵੀ ਤੁਹਾਨੂੰ ਦੱਸ ਦਿੰਨੇ ਆ। ਕਿਹੜੇ ਬੰਦੇ ਨੂੰ ਅਕਾਲੀ ਦਲ 'ਚ ਲਿਆ ਕੇ ਗਿੱਦੜਬਾਹੇ ਵਾਲੀ ਜਿਮਨੀ ਚੋਣ ਲੜਾਈ ਜਾਣੀ ਹੈ, ਕਿਹੜੀ ਗੱਲ ਸੁਖਬੀਰ ਬਾਦਲ ਤੇ ਡਿੰਪੀ ਢਿੱਲੋਂ ਦੇ ਵਿਚਕਾਰ ਹੋਈ ਹੈ, ਇਹ ਹੁਣ ਬਾਹਰ ਆ ਗਈ ਹੈ। ਬੜੇ ਭਾਵੁਕ ਹੋ ਕੇ ਡਿੰਪੀ ਨੇ ਅਕਾਲੀ ਦਲ ਨੂੰ ਅਲਵਿਦਾ ਆਖ ਦਿੱਤਾ ਹੈ। ਆਮ ਆਦਮੀ ਪਾਰਟੀ 'ਚ ਜਾਣ ਦੇ ਚਰਚਿਆਂ ਵਿਚਕਾਰ ਅਕਾਲੀ ਦਲ ਛੱਡਿਆ ਹੈ। ਇਸ ਬਾਰੇ ਗੱਲ ਕਰਦੇ ਹਾਂ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਲਗਭਗ 6 ਵਜੇ ਦੇ ਕਰੀਬ ਐਡਾ ਵੱਡਾ ਝਟਕਾ ਲੱਗਿਆ ਕਿ ਅਕਾਲੀ ਦਲ ਨੇ ਸੋਚਿਆ ਨਹੀਂ ਹੋਵੇਗਾ। ਸੋਚਿਆ ਤਾਂ ਜ਼ਰੂਰ ਹੋਵੇਗਾ, ਪਰ ਅੰਦਾਜ਼ਾ ਨਹੀਂ ਲਾਇਆ ਹੋਣਾ ਕਿ ਇਦਾਂ ਵੀ ਹੋ ਸਕਦਾ। ਡਿੰਪੀ ਢਿੱਲੋਂ ਨੇ ਸੁਖਬੀਰ ਸਿੰਘ ਬਾਦਲ ਨੂੰ ਅਲਵਿਦਾ ਆਖ ਦਿੱਤਾ ਹੈ। ਸੁਖਬੀਰ ਸਿੰਘ ਬਾਦਲ ਨੇ ਕਿਹਾ ਜਾਂਦਾ ਕਿ ਅਖੀਰ ਤੱਕ ਬੜੀਆਂ ਕੋਸ਼ਿਸ਼ਾਂ ਕੀਤੀਆਂ ਕਿ ਡਿੰਪੀ ਢਿੱਲੋਂ ਨੂੰ ਮਨਾ ਲਿਆ ਜਾਵੇ, ਡਿੰਪੀ ਢਿੱਲੋਂ ਛੱਡ ਕੇ ਚਲੇ ਗਏ ਨੇ। ਡਿੰਪੀ ਢਿੱਲੋਂ ਹੁਣ ਕਿੱਥੇ ਜਾਣਗੇ, ਇਹ ਹਜੇ ਇੱਕ ਸਵਾਲ ਹੈ, ਪਰ ਚਰਚਾ ਇਹ ਹੈ ਕਿ ਉਹ ਆਮ ਆਦਮੀ ਪਾਰਟੀ 'ਚ ਜਾਣਗੇ। ਉਧਰ ਉਹਨਾਂ ਦੀ ਗੰਢ ਤੁੱਪ ਹੋ ਚੁੱਕੀ ਹੈ। ਕਈ ਮੰਤਰੀਆਂ ਨੇ ਉਹਨਾਂ ਨਾਲ ਸੰਪਰਕ ਕੀਤਾ ਮੰਤਰੀਆਂ ਨੇ, ਇਹ ਤਾਂ ਮੇਰੇ ਨਾਲ ਖੁਦ ਟੈਲੀਫੋਨ ਦੇ ਉੱਤੇ ਡਿੰਪੀ ਢਿੱਲੋਂ ਮੰਨੇ ਹੋਏ ਨੇ। ਉਹ ਸੰਪਰਕ ਸਹੀ ਸਾਧਿਆ ਗਿਆ ਤੇ ਉਹ ਆਮ ਆਦਮੀ ਪਾਰਟੀ 'ਚ ਜਾਣਗੇ ਤੇ ਉਮੀਦਵਾਰ ਹੋਣਗੇ, ਹੋ ਸਕਦੇ ਆ ਆਮ ਆਦਮੀ ਪਾਰਟੀ ਦੇ ਗਿੱਦੜਬਾਹਾ ਜਿਮਨੀ ਚੋਣ ਲਈ। ਹੁਣ ਸਵਾਲ ਇਹ ਹੈ ਕਿ ਕਿਹੜੇ ਤੀਜੇ ਬੰਦੇ ਨੇ ਡਿੰਪੀ ਢਿੱਲੋਂ ਤੇ ਸੁਖਬੀਰ ਬਾਦਲ 'ਚ ਫਿੱਕ ਪਵਾਈ? ਆਖਦੇ ਨੇ ਕਿ ਸ਼ਰੀਕਾ ਸ਼ਰੀਕਾ ਹੁੰਦਾ ਹੈ, ਆਪਣੇ ਆਪਣੇ ਹੁੰਦੇ ਨੇ। ਮਨਪ੍ਰੀਤ ਸਿੰਘ ਬਾਦਲ ਉਹ ਵਿਅਕਤੀ ਹੈ ਜਿਸ ਨੇ ਡਿੰਪੀ ਢਿੱਲੋਂ ਤੇ ਸੁਖਬੀਰ ਸਿੰਘ ਬਾਦਲ ਦੇ ਰਿਸ਼ਤਿਆਂ ਦੇ ਵਿੱਚ ਤਰੇੜ ਲਿਆਂਦੀ ਤੇ ਉਹ ਰਿਸ਼ਤੇ ਅੱਜ ਤੜਕ ਕਰਕੇ ਟੁੱਟ ਗਏ। ਦਰਅਸਲ ਡਿੰਪੀ ਢਿੱਲੋਂ ਦੇ ਨੇੜਲੇ ਸੂਤਰ ਇਸ ਗੱਲ ਨੂੰ ਕਨਫਰਮ ਕਰ ਰਹੇ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਡਿੰਪੀ ਢਿੱਲੋਂ ਨੂੰ ਸੱਦਿਆ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਉਹ ਮਨਪ੍ਰੀਤ ਨੂੰ ਟਿਕਟ ਦੇਣਾ ਚਾਹੁੰਦੇ ਆ ਅਤੇ ਡਿੰਪੀ ਢਿੱਲੋਂ ਮਨਪ੍ਰੀਤ ਬਾਦਲ ਦਾ ਸਾਥ ਦੇਣ। ਇਹਦਾ ਤੈਅ ਹੋ ਗਿਆ ਕਿ ਮਨਪ੍ਰੀਤ ਬਾਦਲ ਅਕਾਲੀ ਦਲ 'ਚ ਵਾਪਸੀ ਕਰ ਰਹੇ ਆ ਤੇ ਤਾਂ ਹੀ ਟਿਕਟ ਦਿੱਤੀ ਜਾ ਰਹੀ ਹੈ। ਹੁਣ ਭਾਜਪਾ ਦੀ ਟਿਕਟ ਥੋੜਾ ਸੁਖਬੀਰ ਬਾਦਲ ਨੇ ਦੇਣੀ ਹੈ। ਦੂਜੀ ਗੱਲ ਕਿ ਡਿੰਪੀ ਢਿੱਲੋਂ ਦੇ ਸੂਤਰ ਇਹ ਵੀ ਕਨਫਰਮ ਕਰਦੇ ਆ ਕਿ ਡਿੰਪੀ ਢਿੱਲੋਂ ਨੇ ਸੁਖਬੀਰ ਸਿੰਘ ਬਾਦਲ ਨੂੰ ਇਸ ਦੇ ਮੋੜਵੇਂ ਜਵਾਬ 'ਚ ਕਿਹਾ, ਜਾਂ ਤਾਂ ਟਿਕਟ ਦੇ ਦਿਓ ਮੈਨੂੰ, ਜਾਂ ਪ੍ਰਧਾਨ ਜੀ ਤੁਸੀਂ ਲੜ ਲਓ ਖੁਦ, ਤੀਜੇ ਬੰਦੇ ਦੀ ਮੈਂ ਮਦਦ ਨਹੀਂ ਕਰਦਾ। ਉਹੀ ਗੱਲ ਹੋਈ। ਗੱਲ ਇਹ ਕਨਫਰਮ ਹੋ ਚੁੱਕੀ ਹੈ ਡਿੰਪੀ ਢਿੱਲੋਂ ਦੇ ਅਸਤੀਫੇ ਦੇ ਨਾਲ ਕਿ ਮਨਪ੍ਰੀਤ ਸਿੰਘ ਬਾਦਲ ਆ ਰਹੇ ਨੇ। ਮਨਪ੍ਰੀਤ ਸਿੰਘ ਬਾਦਲ ਦੇ ਆਉਣ ਨਾਲ ਡਿੰਪੀ ਢਿੱਲੋਂ ਖੁਸ਼ ਨਹੀਂ। ਉਹ ਕਹਿੰਦੇ ਨੇ ਕਿ ਜੇ ਪ੍ਰਧਾਨ ਜੀ ਖੁਦ ਲੜ ਲੈਣ, ਨਹੀਂ ਮੈਨੂੰ ਟਿਕਟ ਦੇ ਦੇਣ, ਨਹੀਂ ਤੀਜੇ ਬੰਦਾ ਨਹੀਂ ਸਕਦਾ, ਇਸ ਕਰਕੇ ਪਾਰਟੀ ਛੱਡ ਦਿੱਤੀ ਹੈ। ਇਹ ਪੱਖ ਡਿੰਪੀ ਢਿੱਲੋਂ ਦਾ। ਅਕਾਲੀ ਦਲ ਦੇ ਸੂਤਰ ਇਹ ਗੱਲ ਕਹਿੰਦੇ ਆ ਕਿ ਡਿੰਪੀ ਢਿੱਲੋਂ ਨੇ ਇਸ ਮਾਮਲੇ ਦੇ ਵਿੱਚ ਤੱਥਾਂ ਨੂੰ ਇੱਧਰ ਉੱਧਰ ਕੀਤਾ। ਇਹਨਾਂ ਦੀ ਸੈਟਿੰਗ ਆਮ ਆਦਮੀ ਪਾਰਟੀ ਦੇ ਨਾਲ ਲੰਬੇ ਸਮੇਂ ਤੋਂ ਚੱਲ ਰਹੀ ਸੀ ਤੇ ਉਹ ਡਨ ਹੋ ਗਈ ਹੈ। ਡੀਲ ਡਨ ਹੋਣ ਤੋਂ ਬਾਅਦ ਹੀ ਇਹ ਸਾਰਾ ਕੁਝ ਕੀਤਾ ਗਿਆ ਹੈ ਕਿ ਡਿੰਪੀ ਢਿੱਲੋਂ ਨੂੰ ਆਮ ਆਦਮੀ ਪਾਰਟੀ ਟਿਕਟ ਦੇਵੇਗੀ। ਸੱਚਾਈ ਕੌਣ ਬੋਲਦਾ, ਇਹ ਤਾਂ ਹੁਣ ਸਮਾਂ ਇਸ ਨੂੰ ਸਿੱਧ ਕਰੇਗਾ। ਪਰ ਮਨਪ੍ਰੀਤ ਸਿੰਘ ਬਾਦਲ ਦੀ ਅਕਾਲੀ ਦਲ 'ਚ ਵਾਪਸੀ ਦਾ ਰਾਹ ਪੱਧਰਾ ਹੋ ਚੁੱਕਿਆ ਹੈ ਅਤੇ ਆਉਂਦੇ ਦਿਨਾਂ 'ਚ ਤੁਹਾਨੂੰ ਇਸ ਦੀ ਸੂਚਨਾ ਮਿਲ ਜੇਗੀ। ਇਸ ਦੀ ਖਬਰ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਡਿੰਪੀ ਢਿੱਲੋਂ ਵਾਲੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਸੀ, ਲੋ ਪਟਕ ਦੇ ਨੇ ਸੱਚ ਸਾਬਤ ਹੋ ਗਈ ਹੈ। ਤੁਹਾਡੀ ਕੀ ਰਾਏ ਹੈ ਇਸ ਖਬਰ ਨੂੰ ਲੈ ਕੇ? ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਿਓ। ਧੰਨਵਾਦ।